ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ nili ravi ਦਾ ਤੋਹਫਾ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਬੂ ਸਿੰਘ ਜੀ, ਪਿੰਡ ਭਲੂਰ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ। ਮੋਬਾਈਲ ਨੰਬਰ ਜੀ।
9465505124।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਵੀ ਹੈ ਜੀ ਮੱਝ?
ਸੂਆ ਪਹਿਲਾ ਸੂਈ ਹੈ ਜੀ।
ਪਹਿਲਾ ਸੂਈ ਹੈ ਜੀ।
ਹਾਂਜੀ, ਇਹ ਸੂਈ ਨੂੰ ਜੀ ਪਤਾ ਨਹੀਂ, ਆਪਣੇ ਲਿਆਂਦੀ ਹੈ।
ਕਦੋਂ ਸੂਈ ਹੈ ਜੀ? ਲਿਆਂਦੀ ਹੋਈ ਹੈ ਜੀ।
ਹਾਂਜੀ,
ਠੀਕ ਆ। AI ਵਗੈਰਾ ਹੋਈ ਹੈ ਜੀ?
ਅਗਲਿਆਂ ਨੇ ਦੱਸਿਆ ਪਰ ਕੋਈ ਗਾਰੰਟੀ ਨਹੀਂ।
ਖਾਲੀ ਦੇਣੀ ਹੈ ਜੀ ਆਪਾਂ।
ਖਾਲੀ ਖਾਲੀ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 6 ਕਿਲੋ ਥਾਪੀ ਦੇ ਮਿਲਦੀ ਹੈ।
ਜੋਕ ਕੇ ਦੇ ਦਾਂਗੇ।
ਐਂ ਦੋ ਤਿੰਨ ਟਾਈਮ ਜਮਾ ਓਕੇ, ਦੋਨੇ ਟਾਈਮ ਥਾਪੀ ਦੇ।
ਥਣਾਂ ਦੀ ਡਨ ਹੈ ਜੀ। ਦੋਨੇ ਟਾਈਮ ਥਾਪੀ ਤੇ ਮਿਲਦੀ ਹੈ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੋਈ ਆ। ਬਾਈ ਕਹਿੰਦਾ ਆਪਾਂ ਲਿਆਂਦੀ ਸੀਗੀ ਜੀ, ਹੁਣ ਕਿਸੇ ਕਾਰਨ ਵਿਕਾਊ ਕਰ ਰਹੇ ਆ ਜੀ। AI ਮਾਲਕਾਂ ਨੇ ਤਾਂ ਦੱਸ ਕੇ ਦਿੱਤੀ ਆ, ਪਰ ਆਪਾਂ ਖਾਲੀ ਲਈ ਆ ਤੇ ਖਾਲੀ ਦੇਣੀ ਆ ਜੀ। ਕੁਆਲਿਟੀ ਦੇ ਪੱਖ ਤੋਂ ਬੜੀ ਚੰਗੀ ਆ ਜੀ, ਵਜਨ ਵਜੂਦ ਬਹੁਤ ਚੰਗਾ, ਬਰੀਡ ਦਾ ਅੰਤ ਕੋਈ ਨਹੀਂ ਜੀ। ਸਾਰੀਆਂ ਦੀਆਂ ਸਾਰੀਆਂ ਨਿਸ਼ਾਨੀਆਂ ਜਿਹੜੀਆਂ nili ravi ਦੀਆਂ ਉਹ ਪੂਰੀਆਂ ਕਰਦੀ ਆ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 6 ਕਿਲੋ ਆ, 2 ਟਾਈਮ, 4 ਟਾਈਮ, ਚਾਹੇ 6 ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਠੰਡੀ ਸੀਲ ਪੂਰੀ ਆ, ਲੈ ਚੱਲੀ ਵੀਰ। ਬਾਕੀ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਾ ਜੀ। ਬੈਕ ਸਾਈਡ ਤੋਂ ਦਿਖਾ ਲੈਣੇ, ਜਿਹਨੇ ਵੀਰ ਨੇ ਬਰੀਡ ਤੇ ਕੰਮ ਕਰਨਾ ਜੀ, ਬੱਚੇ ਗਾਂ ਚੰਗੇ ਲੈਣੇ ਆ, ਉਹਨਾਂ ਵਾਸਤੇ ਤੋਹਫਾ ਹੀ ਆ ਜੀ। ਗੋਲ ਪਿੱਠ ਪੁੜਾ ਜੀ। ਦੁੱਧ ਅੱਗੇ ਸੇਵਾ ਦਾ ਜਿਹੜਾ ਬਾਈ ਦੇ ਘਰੇ ਤੁਸੀਂ ਚਵਾਈ ਕਰ ਲਿਓ, ਅੱਗੇ ਜਿੰਨੀ ਤੁਹਾਡੀ ਸੇਵਾ ਹੋਊਗੀ ਓਨਾ ਤੁਸੀਂ ਦੁੱਧ ਲੈ ਲਓਗੇ ਜੀ। ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ। ਜਦੋਂ ਤੁਸੀਂ ਆ ਕੇ ਇੱਥੇ ਮੱਝ ਦੇਖੋਗੇ ਜ਼ਰੂਰ ਪਸੰਦ ਆਊਗੀ, ਕਿਉਂਕਿ ਤੋਹਫਾ ਹੀ ਹੈ ਜੀ nili ravi ਦਾ। ਡਿਮਾਂਡ ਜੀ ਇਹਦੀ ਕੀ ਹੈ ਜੀ?
ਇਹਦਾ 60,000 ਰੁਪਈਆ ਜੀ ਕਰ ਦਿਆਂਗੇ ਜੀ।
ਹੋਜੂ ਮਾਨਤਾਨ ਜੀ। ਠੀਕ ਹੈ ਜੀ, 60,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ ਏ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।